ਅਗਸਤ ਵੀਹ ਪੱਚੀ ਚ P T E test ਵਿੱਚ ਕਈ ਚੇਂਜਸ ਕੀਤੇ ਗਏ ਆ, ਬਦਲਾਅ ਕੀਤੇ ਗਏ ਆ, ਜਿਨ੍ਹਾਂ ਦੇ ਕਰਕੇ ਕਿ ਕਈ ਸਟੂਡੈਂਟਾਂ 'ਚ ਬਹੁਤ ਬੇਚੈਨੀ ਪਾਈ ਜਾਂਦੀ ਆ। ਆ ਜਿਹੜੇ ਬਦਲਾਅ ਆ P T E academic ਤੇ P T E U K V I ਵਿੱਚ ਕੀਤੇ ਗਏ ਆ, P T E home ਤੇ ਕੋਰ ਵਿੱਚ ਨਹੀਂ ਕੀਤੇ ਗਏ। ਮੋਟੇ ਤੌਰ ਤੇ ਜਿਹੜੇ ਬਦਲਾਅ ਆ ਦੋ ਆ। ਪਹਿਲਾਂ ਜਿਹੜੇ ਕੁਐਸਚਨ ਟਾਈਪ ਵੀਹ ਹੁੰਦੇ ਸੀ, ਉਹ ਹੁਣ ਹੋ ਗਿਆ ਬਾਈ, ਮਤਲਬ ਕਿ ਦੋ ਕੁਐਸਚਨ ਟਾਈਪ ਹੋਰ ਐਡ ਕੀਤੇ ਗਏ ਆ ਤੇ ਦੋਨੇ ਸਪੀਕਿੰਗ ਦੇ ਵਿੱਚ ਐਡ ਕੀਤੇ ਗਏ ਆ। ਇੱਕ ਹੈਗਾ ਆ ਰਿਸਪੌਂਡ ਟੂ ਅ ਸਿਚੁਏਸ਼ਨ ਤੇ ਦੂਜਾ ਹੈਗਾ ਆ ਸਮਰਾਈਜ਼ ਗਰੁੱਪ ਡਿਸਕਸ਼ਨ। ਆ ਨਵੇਂ ਟਾਸਕ ਐਡ ਕਰਨ ਦੇ ਕਰਕੇ ਜੋ ਸਮਾਂ ਆ ਪਹਿਲਾਂ ਨਾਲੋਂ ਜ਼ਿਆਦਾ ਲੱਗ ਸਕਦਾ ਆ। ਦੂਜਾ ਜਿਹੜਾ ਬਦਲਾਅ ਕੀਤਾ ਗਿਆ, ਜੋ ਕਿ ਵੱਡਾ ਮੰਨਿਆ ਜਾਂਦਾ, ਉਹ ਆ ਆ ਕਿ P T E test ਦੀ ਸਕੋਰਿੰਗ ਜੋ ਪਹਿਲਾਂ A I system ਕਰਦਾ ਸੀ, ਮਤਲਬ ਕਿ ਪੂਰੀ ਕੰਪਿਊਟਰ ਬੇਸਡ ਹੁੰਦੀ ਸੀ, ਉਹ ਹੁਣ ਐਗਜ਼ਾਮੀਨਰ ਵੀ ਚੈੱਕ ਕਰੂਗਾ, ਜੋ ਕਿ ਬੇਚੈਨੀ ਦਾ ਜ਼ਿਆਦਾ ਵੱਡਾ ਕਾਰਨ ਮੰਨਿਆ ਜਾਂਦਾ। ਪਰ ਇਹਨੂੰ ਧਿਆਨ ਨਾਲ ਦੇਖਣ ਤੇ ਪਤਾ ਲੱਗਦਾ ਕਿ ਐਡੀ ਵੱਡੀ ਗੱਲ ਨਹੀਂ ਹੈਗੀ, ਪੰਜ ਕਾਰਨਾਂ ਦੇ ਕਰਕੇ। ਪਹਿਲੇ ਨੰਬਰ ਤੇ ਜੋ ਸਾਰੇ ਕੁਐਸਚਨ ਟਾਈਪ ਆ, ਉਹਨਾਂ ਦੀ ਸਕੋਰਿੰਗ ਐਗਜ਼ਾਮੀਨਰ ਨੇ ਨਹੀਂ ਕਰਨੀ ਹੈਗੀ, ਬਸ ਸੱਤ ਕੁਐਸਚਨ ਟਾਈਪ ਦੀ ਕਰਨੀ ਆ। ਦੂਜੇ ਨੰਬਰ ਤੇ ਜੋ ਸੱਤ ਕੁਐਸਚਨ ਟਾਈਪ ਦੀ ਕਰਨੀ ਵੀ ਐਗਜ਼ਾਮੀਨਰ ਨੇ, ਉਹ ਇਕੱਲੇ ਐਗਜ਼ਾਮੀਨਰ ਨੇ ਨਹੀਂ ਕਰਨੀ ਹੈਗੀ, ਉਹ ਪਹਿਲਾਂ ਵਾਂਗੂ A I system ਨੇ ਵੀ ਕਰਨੀ ਆ ਤੇ ਐਗਜ਼ਾਮੀਨਰ ਨੇ ਵੀ ਕਰਨੀ ਆ। ਤੀਜੇ ਨੰਬਰ ਤੇ ਜੇ A I system ਤੇ ਐਗਜ਼ਾਮੀਨਰ ਦੀ ਸਕੋਰਿੰਗ ਸੇਮ ਨਾ ਹੋਈ ਤਾਂ ਉਹ ਤੀਜੇ ਐਗਜ਼ਾਮੀਨਰ ਨੂੰ ਰੈਫਰ ਕੀਤਾ ਜਾਊਗਾ। ਚੌਥੇ ਨੰਬਰ ਤੇ ਜੋ ਆਟੋਮੈਟਿਕ ਸਿਸਟਮ ਆ, ਉਹਨੇ ਉਹ ਸਾਰੇ ਜੋ ਰਿਸਪੌਂਸ ਆ ਉਹ ਵੱਖਰੇ ਵੱਖਰੇ ਐਗਜ਼ਾਮੀਨਰਾਂ ਨੂੰ ਟਰਾਂਸਫਰ ਕਰਨੇ ਆ, ਡਿਸਟਰੀਬਿਊਟ ਕਰਨੇ ਆ। ਸੋ ਬਹੁਤ ਜ਼ਿਆਦਾ ਚਾਂਸ ਆ ਕਿ ਤੁਹਾਡੇ ਜਿਹੜੇ ਸਾਰੇ ਰਿਸਪੌਂਸ ਆ ਇੱਕੋ ਐਗਜ਼ਾਮੀਨਰ ਕੋਲ ਨਹੀਂ ਜਾਊਗੇ, ਵੱਖਰੇ ਵੱਖਰੇ ਐਗਜ਼ਾਮੀਨਰਾਂ ਕੋਲ ਜਾਊਗੇ। ਤੇ ਪੰਜਵੇਂ ਨੰਬਰ ਤੇ ਐਗਜ਼ਾਮੀਨਰ ਤੁਹਾਡੀ ਫੋਟੋ, ਨਾਮ ਜਾਂ ਕੰਟਰੀ ਆਫ ਸਿਟੀਜ਼ਨਸ਼ਿਪ ਨਹੀਂ ਦੇਖ ਸਕਦਾ। ਸੋ ਜਿਨ੍ਹਾਂ ਨੂੰ ਲੱਗਦਾ ਕਿ ਇਹਨਾਂ ਗੱਲਾਂ ਦਾ ਫਰਕ ਪੈ ਸਕਦਾ, ਉਹ ਇਸ ਗੱਲੋਂ ਬੇਫਿਕਰ ਹੋ ਜਾਣ। ਸੋ ਇਹਨਾਂ ਗੱਲਾਂ ਦੇ ਕਰਕੇ ਮੈਨੂੰ ਨਹੀਂ ਲੱਗਦਾ ਕਿ ਜੋ ਚੇਂਜਸ ਆ ਇੰਨੇ ਵੱਡੇ ਆ, ਆਪਾਂ ਕਹੀ ਕਹੀਏ ਕਿ P T E test ਆ ਜੋ ਔਖਾ ਹੋ ਗਿਆ ਆ। ਸੋ ਠੀਕ ਹੈ ਜੀ, ਆਹ ਸੀ ਮੇਰਾ ਮੈਸੇਜ। ਆਪਣੀ ਤਿਆਰੀ ਬਰਕਰਾਰ ਰੱਖੋ। ਤਿਆਰੀ ਤੇ ਟੈਸਟ ਦੇ ਲਈ ਬਹੁਤ ਬਹੁਤ ਬੈਸਟ ਆਫ ਲੱਕ।